ਸੋ ਆਪਾਂ ਸਾਰੇ ਕਈ ਕਮੈਂਟ ਵੀ ਦੇਖੇ ਸੀ ਮੈਂ, ਸਾਰੇ ਪੁੱਛਦੇ ਸੀ ਪੇਨਲੈਸ Painless Delivery ਹੈ ਜਿਹੜੀ, ਉਸ 'ਚ ਕਿੰਨਾ ਖਰਚਾ ਆਇਆ ਤੁਹਾਡਾ, ਹਨਾ? ਸੋ ਸਾਡਾ ਉਹਦੇ ਵਿੱਚ ਖਰਚਾ ਟੋਟਲ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ vlog 'ਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਇਆ ਤੁਹਾਡੇ ਲਈ ਇੱਕ ਨਵਾਂ vlog ਲੈ ਕੇ। ਸੋ ਟਾਈਮ ਹੋ ਗਿਆ ਵੱਜ ਗਏ ਗਿਆਰਾਂ, ਰੋਟੀਆਂ ਸਾਡੀਆਂ ਹੋ ਗਈਆਂ ਅੱਜ ਲੇਟ,
ਬਾਰਾਂ ਰੋਟੀ ਸਾਡੀਆਂ ਹੋ ਗਈਆਂ ਬਾਰਾਂ। ਹਾਂ
ਤੇ ਰੋਟੀਆਂ ਲੇਟ ਆ ਸਾਡੀਆਂ।
ਲੈ
ਸਾਰਾ ਵੀ ਸੁੱਤੀ ਪਈ ਹੈ, ਕਾਕੂ ਵੀ ਸੁੱਤਾ ਪਿਆ, ਦੋਵੇਂ ਪੋਸਤੇ ਸੁੱਤੇ ਪਏ। ਨੀਂਦ ਤੇ ਮੈਨੂੰ ਵੀ ਆਉਂਦੀ ਸੀ, ਮੈਂ ਨਹੀਂ ਸੁੱਤਾ। ਮੈਂ ਕਿਹਾ ਮੈਂ
ਵਿੱਚ ਵਾਸੀਆਂ ਨਾ ਲਿਆ ਕਰ ਓਏ ਕਰ ਦਿੰਨਾ।
ਰਾਤ ਦੋ ਵਾਰੀ ਮੈਂ ਰਾਤ ਦੋ ਵਾਰੀ ਉੱਠਿਆ, ਇੱਕ ਉੱਠਿਆ ਤਿੰਨ ਵਜੇ, ਇੱਕ ਵਾਰੀ ਉੱਠਿਆ,
ਮੈਂ ਟਾਈਮ ਨਹੀਂ, ਇੱਕ ਵਾਰੀ ਉੱਠਿਆ ਕਹਿੰਦੀ ਸਰ।
ਇੱਕ ਵਾਰੀ ਉੱਠਿਆ ਹਾਂ ਤਿੰਨ ਵਜੇ।
ਮੈਂ ਕਿਹਾ ਮੈਂ ਕਿਹਾ ਤਾਂ ਮੈਨੂੰ ਵੀ ਯਾਦ ਆਈ, ਤੁਸੀਂ ਦੁੱਧ ਪਿਲਾਉਂਦੇ ਸੀ ਉਹਨੂੰ, ਤੇ ਮੈਂ ਕਿਹਾ ਮੈਂ ਕਿਹਾ ਆਪੇ ਉਹ ਨਹੀਂ ਉੱਠਿਆ, ਕਹਿੰਦੀ ਨਹੀਂ ਇੱਕ ਵਾਰੀ ਉੱਠਿਆ।
ਸੋ ਕੰਮ ਬਹੁਤ ਆ ਜੀ, ਮੈਂ ਵਿਹਲਾ ਨਹੀਂ ਗਾ।
ਆਹੋ, ਕੰਮ ਵਧੀਆ ਫਸਿਆ ਚੰਗਾ ਸੂਬਾ ਆ।
ਉਹ ਕਿੱਥੇ ਜਾ, ਕਿੱਥੇ ਆ ਪਾਣੀ ਪਾਉਣ ਵਾਲਾ?
ਆ ਲੈ।
ਘੜਿਆਂ 'ਚ ਪਾਣੀ ਪਾਉਣਾ ਵਾ।
ਫਿਰ ਰੋਟੀ ਫੜਾਉਣੀ ਆ, ਫਿਰ ਰੋਟੀ ਫੜਾਉਣੀ ਆ।
ਹੂੰ ਦੂਜੀ ਡੰਡੀ ਵਾਲੀ ਜੱਗ
ਡੰਡੀ ਵਾਲੇ ਚ ਦੁੱਧ ਹੀ ਪਿਆ, ਟੋਪੀ ਲੈ ਲਾ ਫਿਰ।
ਮੈਂ ਇਹ 'ਚ ਲੈ ਕੇ ਆਇਆ ਸੀ
ਇੱਥੇ ਲਿਆ ਟੋਪੀ ਲੈ ਲਾ।
ਤੇ ਫੇਰ ਉਹ 'ਚ ਕਿਉਂ ਰੱਖਿਆ?
ਤੇ ਇੱਥੇ ਲੈ ਆ, ਇਹੋ ਹੀ ਆ ਉਹ ਚ ਖਰਾਬ ਲੱਗਦਾ।
ਸੋ ਸਾਡੇ ਘਰੇ ਹੋਏ ਪਏ ਖਾਲੀ। ਆ ਦੇਖੋ,
ਪੌਣੀ ਲੈ ਜੀ ਪੌਣੀ, ਪਰਲੇ ਚ ਹੈ ਹੀ ਨਹੀਂ ਹੈ ਚ
ਇਹ ਪੌਣੀ ਉੱਪਰ ਰੱਖ ਕੇ ਪਾਉਣਾ ਯਾਰ,
ਹੈਂ ਮੰਮੀ ਤੇ ਲਿਆਉਣੀ ਪਊਗੀ।
ਉੱਪਰ ਰੱਖ ਕੇ ਪਾਉਣਾ। ਮੈਂ ਕਰਦਾ ਕੰਮ, ਟੈਂਕੀ ਚ ਪਾਉਣੇ ਪਾਣੀ। ਸੋ ਆਪਾਂ ਹੁਣ ਜਾਈਏ ਨੇ ਮੰਡੀ, ਆਪਾਂ ਥੋੜੀ ਮਠਾਈ ਲੈ ਕੇ ਜਾਣੀ ਆ, ਕਿਉਂਕਿ ਫਿਰ ਘਰੇ ਕੋਈ ਨਾ ਕੋਈ ਗੈਸਟ ਆ ਜਾਂਦਾ ਹਨ ਕਾਕੂ ਨੂੰ ਦੇਖਣ, ਤੇ ਫਿਰ ਘਰੇ ਮਠਾਈ ਹੋਣੀ ਜ਼ਰੂਰੀ ਆ, ਸਾਰਿਆਂ ਦਾ ਮੂੰਹ ਮਿੱਠਾ ਕਰਾਉਣਾ ਜ਼ਰੂਰੀ ਆ, ਤੁਹਾਨੂੰ ਵੀ ਪਤਾ ਹੀ ਆ। ਤੇ ਤਾਂ ਕਰਕੇ ਮਾਰਕੀਟ ਆਈ ਜਾਂਦਾ ਮੈਂ, ਮਾਰਕੀਟ ਬਸ ਪਹੁੰਚਣ ਵਾਲਾ ਹੀ ਆ, ਤੇ ਲੈਨੇ ਆ ਗੁਲਾਬ ਜਾਮੁਨ ਬਰਫੀ, ਤੇ ਫਿਰ ਲੈ ਕੇ ਚੱਲਦੇ ਆ ਘਰੇ। ਹਾਂਜੀ, ਆ ਕੇਸਿਸਪੁਰ ਵਾਲੀ ਬਰਫੀ ਆਈ ਆ ਨਾ, ਆ ਕਰ ਦੋ ਕਿਲੋ।
ਹੈਲੋ।
ਕਿਹੜੀ? ਨਹੀਂ ਮਿੱਠਾ ਯਾਰ ਮੈਂ ਬਹੁਤ ਖਾਦਾ।
और जलेबी।
ਬਸ ਮੈਂ ਲਿਆਂਦੀ ਮਠਾਈ।
ਲੈ ਚਲੋ ਵਧੀਆ।
ਹੋਰ ਤਿੰਨ ਡੱਬੇ ਆ,
ਹਾਂ,
ਤਿੰਨ ਡੱਬੇ ਆ, ਤਿੰਨ
ਹੋਰ ਕੀ ਲਿਆ?
ਭੁਜੀਆ, ਉਹ ਦੂਜਾ ਆਲੂ ਭੁਜੀਆ।
ਉਹ ਆਲੂ ਭੁਜੀਆ
ਹਾਂ, ਫਿਰ ਰਸਗੁੱਲੇ ਖਾਵਾਂ, ਗੁਲਾਬ ਜਾਮੁਨ ਖਾਵਾਂ,
ਬਸ ਖਾ ਖਾ ਕੇ ਮੋਟਾ ਹੋ ਜੀ ਮਿੱਠਾ।
ਖਾਈ ਜਾਣੇ, ਖਾਈ ਜਾਣੇ, ਖਾਈ ਜਾਣੇ।
ਲੈ ਟਿੰਗਰ ਪਾਲਟੀ ਕੀ ਕਰਨ ਡਈ ਆ? ਉੱਠਿਆ ਕਾਕੂ? ਉੱਠ ਗਿਆ ਟਿੰਗਰ ਪਾਲਟੀ? ਆਏ ਓਏ ਛੋਟਾ Daaku, ਓਏ ਇਧਰ ਮੂੰਹ ਕਰ।
ਓਏ ਪਾਪਾ ਆ ਗਈ।
ਇੱਕ ਅੱਖ ਕਾਣੀ ਕਿਉਂ ਕਰਦਾ? ਓਏ ਗੁੱਸਾ ਦੇਖੋ,
ਗੁੱਸਾ ਗੁੱਸਾ। ਓ ਓ
ਗੁੱਸਾ ਬੁੜੇ ਬੁੜੇ ਵਾਲਾ। ਓਏ ਇਧਰ ਦੇਖ, ਇਧਰ।
ਨਹੀਂ ਦੇਖਦਾ, ਮੈਂ ਨਹੀਂ ਦੇਖਦਾ।
ਗੁੱਸਾ ਬੜਾ ਕਰੀ ਜਾਂਦਾ, ਕੀ ਗੱਲ ਆ ਇੰਨਾ ਗੁੱਸਾ? ਗੁੱਸਾ ਦੇਖ ਤੂੰ, ਗੁੱਸਾ। ਮੈਂ ਕਹੀ ਨਾ ਇਧਰ ਮੂੰਹ ਕਰ, ਇਧਰ ਨਹੀਂ ਕਰ, ਤੂੰ ਗੁੱਸੇ ਨਾਲ ਦੇਖਣ ਡਿਆ। ਦੇਖ ਇਧਰ, ਦੇਖੀ ਇੱਕ ਅੱਖ ਖੋਲ ਕੇ ਦੇਖਦਾ ਹੁਣ, ਦੇਖੀ ਇਧਰ ਦੇਖੋ, ਇਧਰ ਦੇਖ, ਇਧਰ ਦੇਖ, ਚੀੜੀ ਵੇਖੋ ਅੱਗੇ ਮੱਥੇ ਤੇ ਹੁਣ ਦੇਖ, ਇਧਰ ਦੇਖ, ਇਧਰ ਦੇਖ, ਦੇਖ
ਇਕੱਠਾ ਮੱਥਾ ਕਰਕੇ ਦੇਖ ਲਵੇ। ਗੁੱਸਾ ਚੜਾ।
ਦੇ ਇਧਰ ਕਰ, ਇਧਰ ਮੂੰਹ ਕਰ, ਇਧਰ ਮੂੰਹ ਕਰ।
ਕਹਿੰਦਾ ਪਾਪਾ ਮੈਨੂੰ ਬਾਜ਼ਾਰ ਨਹੀਂ ਲੈ ਕੇ ਗਿਆ। ਕਹਿੰਦਾ ਪਾਪਾ ਬਾਜ਼ਾਰ ਨਹੀਂ ਲੈ ਕੇ ਗਿਆ।
ਐ ਕੀ ਬੁੱਲਟ ਜਿਹਾ।
ਕਹਿੰਦਾ ਪਾਪਾ ਮੈਨੂੰ ਐ ਕਿਉਂ ਕਹਿੰਦੇ ਆ ਬੁਲੜ ਜਾ।
ਮੰਮੀ ਲੱਗੀ ਹੋਈ ਆਪਦਾ ਕੰਮ ਕਰਨ। ਕੀ ਬਣਾਉਣੀ ਆ, ਕਿਹੜੀ ਸਬਜ਼ੀ?
ਦਾਲ ਆ, ਮੈਂ ਕਿਹਾ ਸਾਰਾ ਵਾਲੀ ਕੱਢ ਲਾਂਗੇ ਆਪਾਂ, ਤੜਕਾ ਲਾ ਲਾਂਗੇ।
ਤੇ ਸਰੋਂ ਲਈ ਖਿਚੜੀ ਵਗੈਰਾ
ਦਲੀਆ ਪਿਆ।
ਹਲੀ ਪਿਆ ਖਾ, ਢਿੱਡ ਭਰ ਜੂ ਉਹਦਾ?
ਹੋਰ
ਜੇ ਨਾ ਭਰਿਆ,
ਭਰ ਗਿਆ।
ਜੇ ਨਾ ਭਰਿਆ।
ਸੇਬ ਕੱਟਿਆ, ਚੀਕੂ ਦਿੱਤੇ, ਦੁਪਹਿਰੇ ਬਿਸਕੁਟ ਖਾਦੇ।
ਆਏ ਸੀ ਭਾਬੀ ਹੁਣੀ?
ਨਾ ਵੀ ਕੋਈ ਨਹੀਂ।
ਅੱਛਾ, ਮੈਂ ਕਿਤੇ ਆਏ ਆ।
ਨਹੀਂ, ਆਪ ਹੀ ਖਾ ਲਿਆ ਚਾਹ ਬਣਾ ਕੇ। ਹੂੰ।
ਠੀਕ ਆ। ਸਰ ਹੁਣੀ ਪਏ ਅੰਦਰ।
ਹੋਰ
ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਹਨਾ।
ਕੱਲ੍ਹ ਹੀ ਖਾਣੀ ਰੋਟੀ, ਕੱਲ੍ਹ ਹੀ ਖਾਣਾ ਤੇਰੇ ਮੁੰਡਾ ਹੈ।
ਸਪਰਿੰਗ ਰੋਲ ਖਾ ਕੇ ਆਇਆ, ਮੋਠ ਵੀ ਖਾ ਕੇ ਆਇਆ।
ਹੋਰ ਤੂੰ ਕੀ ਕਰਨਾ? ਜਿਹਦਾ ਮੁੰਡਾ ਹੋਵੇ ਨਾ, ਉਹ ਖਾਂਦਾ ਨਹੀਂ ਹੁੰਦਾ ਰੋਟੀ, ਭੁੱਖਾ ਰਹਿੰਦਾ ਹੁੰਦਾ ਖੁਸ਼ੀ ਚ।
ਅੱਛਾ ਜੀ, ਮੈਂ ਆਪਦੇ ਜਵਾਕ ਨੂੰ ਉਹ ਬ- ਅੱਗੇ ਪਿੱਛੇ ਭੱਜਿਆ ਫਿਰਦਾ ਸੀ, ਤਾਂ ਕਰਕੇ ਰੋਟੀ ਨਹੀਂ ਖਾਧੀ।
ਹੂੰ।
ये होता है ਪਿਓ
ਅੱਛਾ।
जो अपने बेटे के लिए भागा फिरे
ਹਾਂ।
ਕਿ ਨਹੀਂ?
ਹੂੰ।
ਸੋ ਮੈਂ ਆਪਦੇ ਕਾਕੂ ਲਈ ਕੀ ਲੈ ਕੇ ਆਇਆ? ਮੈਂ ਕਿਹਾ ਮੈਂ ਆਪਦੇ ਕਾਕੂ ਲਈ ਕੀ ਲੈ ਕੇ ਆਇਆ? ਆ ਦੇਖ,
ਕਿੰਨੀ ਸੋਹਣੀ ਹੈ ਨਾ, ਦੇਖੀ। ਆ ਲੋਕ ਵੀ ਲੱਗ ਜਾਂਦੇ ਇਦਾਂ ਆ।
ਟੋਕਰੀ ਲੈ ਕੇ ਆਇਆ, ਕੱਪੜਿਆਂ ਵਾਲੀ ਟੋਕਰੀ।
ਤੇ ਇਹ ਟੱਕਣ ਅੱਡ ਨਹੀਂ ਹੁੰਦਾ, ਕਈਆਂ ਦੇ ਅੱਡ ਹੁੰਦੇ, ਇਦਾਂ ਰਹਿੰਦਾ ਇਦਾਂ।
ਵਧੀਆ, ਉਹ ਥੈਲੀਆਂ 'ਚ ਪਾਏ ਹੋਏ ਆ, ਉਹ ਲੱਭਦੇ ਹੀ ਨਹੀਂ।
ਆਹਾ ਜਾਲੀ ਇਹ ਲੈ ਕੇ ਆਇਆ, ਮੋਸਕੀਟੋ ਵਾਲੀ ਜਾਲੀ, ਮਤਲਬ ਮੱਛਰਾਂ ਲਈ ਤੇ ਮੱਖੀਆਂ ਲਈ, ਮੱਖੀਆਂ ਨਾ ਬਹਿਣ, ਮੱਖੀਆਂ ਨਾ ਬਹਿਣ।
ਹਾਂ ਆਹ ਜੀ, ਉਹ ਕਿਹੜੀ ਹੁੰਦੀ? ਮੱਛਰ ਕੀ ਮੱਖੀਆਂ ਹੀ ਹੁੰਦੀਆਂ ਜ਼ਿਆਦਾ ਤਾਂ ਚੋਰਸ ਹੁੰਦੀਆਂ।
ਐ ਨਹੀਂ, ਹਾਂ ਇਦਾਂ ਐ ਨਹੀਂ।
ਇਹ ਵਧੀਆ ਨਾ, ਪਤਾ ਮੈਨੂੰ ਇਦਾਂ ਅਸੀਂ ਜਵਾਕ ਵੱਡੇ ਕੀਤੇ ਆ ਇਦਾਂ ਹੀ।
ਹਾਂ ਹਾਂ ਹੂੰ ਕਿਵੇਂ
ਹਾਂ, ਕਿਵੇਂ ਸਰ?
ਮੈਂ ਕਿਹਾ ਵੱਡੀ।
ਕਿਵੇਂ ਤੂੰ ਕਹਿੰਦੀ ਹੋਰ ਵੱਡੀ ਨਹੀਂ ਹੋਣੀ?
ਨਹੀਂ ਨਹੀਂ, ਕਹਿੰਦੀ ਵਾਹ ਵੱਡੀ ਆ। ਇਹ ਇਹ ਤਾਂ ਵੱਡਾ ਵੀ ਹੋ ਜਾਊਗਾ ਤਾਂ ਵੀ ਵਧੀਆ, ਵੱਡਾ ਵੀ ਹੋ ਜਾਊਗਾ।
ਨਹੀਂ, ਸਹੀ ਹੈ, ਐਡੀ ਚਾਹੀਦੀ ਆ। ਹੈਂ? ਹਾਂ, ਛੱਡੀ ਆ ਗਈ ਨਾ, ਆ ਗਿਆ, ਅੜ ਗਿਆ ਬਸ,
ਕਿੱਥੇ ਨਹੀਂ ਚੱਲ
ਨਿਕਲਦਾ ਨਹੀਂ।
ਓਏ
ਤੇ ਚੱਲ ਛੱਡ, ਇੱਕ ਵਾਰੀ ਖੜ ਜਾ। ਹਾਲੇ ਇਦਾਂ ਆ ਜਾ ਕਰੋ ਯਾਰ, ਇਹ ਤਾਂ ਮੱਛਰ ਇੱਥੋਂ ਨਹੀਂ ਨਾ ਵੜੂਗਾ ਮੱਖੀਆਂ।
ਅੱਗੇ ਛੋਟੀ ਹੁੰਦੀ, ਹੁਣ ਬਹੁਤ ਵੱਡੀ। ਹੂੰ, ਕੱਪੜਾ ਲਾ ਲਾਂਗੇ।
ਹੈ
ਇਹ ਮੁੜੀ ਮੁੜੀ ਹੈ ਨੀ ਨਾ ਬਈ, ਅੱਗੇ ਤਾਂ ਲੰਘਦੀ ਨਹੀਂ ਸੀ, ਐ ਕਿਵੇਂ ਤਾਂ
ਹੈ ਸਰ, ਤਾਂ ਨਾ ਥੋੜਾ ਜਿਹਾ
ਉਹ ਉਧਰ ਵੀ ਆ, ਫਾਇਦਾ ਕੀ ਹੋਇਆ?
ਐ ਥੱਲੋਂ ਲੰਘ ਜਾਣੀਆਂ ਮੱਖੀਆਂ।
ਨਹੀਂ, ਇਹ ਨਾ ਅੱਗੇ ਚੋਰਸ ਹੁੰਦੀ ਸੀ ਇਦਾਂ, ਹਾਂ ਇਦਾਂ ਕਰਕੇ ਟੋਕਰੀ ਤਰ੍ਹਾਂ ਇਦਾਂ ਜਿਵੇਂ ਆ,
ਹੈਂ
ਉਹ ਮੈਂ
ਉਹਦੇ ਨਹੀਂ ਸੀ ਲੰਘਦੀ।
ਦੇਖੀ ਹੋਈ ਸੀ ਆਨਲਾਈਨ, ਇਦਾਂ।
ਮੇਰੇ ਕਾਕੂ ਦੇਖ ਸੁੱਤਾ ਪਿਆ, ਸੁੱਤਾ ਪਿਆ ਕੀ? ਹੈਂ
ਮੰਮੀ ਨਾਲ ਬੁੱਗਾ ਕਰਕੇ ਦਿੱਤਾ ਮੰਮੀ ਨਾਲ। ਕੀ ਕਹਿੰਦਾ?
ਮੇਰੇ ਕਾਕੂ ਤਾਂ ਸੁੱਤਾ ਪਿਆ।
ਦੇਖ ਪਾਪਾ ਆਏ, ਪਾਪਾ ਆਏ, ਦੇਖੋ
ਓਏ ਓਏ, ਇਹ ਕਿਵੇਂ ਲਾਲੋ ਲਾਲ ਹੋਇਆ ਪਿਆ ਕੀ?
ਨੱਕ ਚੜਾਉਂਦਾ, ਦੇਖ ਤੈਨੂੰ। ਐਂ ਹੁੰਦਾ, ਮਿੰਟਾਂ ਚ ਲਾਲ ਸੂਹਾ ਹੋ ਜਾਂਦਾ ਕਰਦਾ ਬੰਦੇ ਨੂੰ।
ਹਾਂ ਕਰਦੇ ਆ। ਦੇਖੋ ਜੀ, ਮੰਮੀ ਰੋਟੀਆਂ ਸਾੜਨ ਡਈ ਆ। ਦਿਖਾਈ ਰੋਟੀ,
ਆ ਵੇਖੋ,
ਦੇਖੋ ਰੋਟੀਆਂ ਸਾੜੀ ਜਾਂਦੀ ਮੰਮੀ ਗੁੱਸੇ 'ਚ।
ਬੂਟੇ ਪੈ ਗਏ।
ਗੁੱਸਾ ਕਰਦਾ ਤੈਨੂੰ
ਕਾਹਦਾ ਗੁੱਸਾ?
ਫਿਰ ਰੋਟੀਆਂ ਸਾੜੀ ਜਾਂਦੀ।
ਰੋਟੀਆਂ ਤਾਂ ਪਕਾਉਣੀਆਂ ਪੈਣੀਆਂ। ਉਹ ਸੜ ਗਈ ਹੋਰ ਥੋੜਾ ਜਿਹਾ।
ਤੁਸੀਂ ਕਮੈਂਟ ਨਾ ਕਰਿਆ ਕਰੋ ਹੁਣ ਮੰਮੀ ਇਕੱਲੀ ਕੰਮ ਕਰਦੀ, ਹੁਣ ਨਾ ਕਰਿਆ ਕਰੋ, ਕਿਉਂਕਿ ਮਤਲਬ ਜਿਹੜੀ ਸਾਡੇ ਕੰਮ ਕਰਦੀ ਆ ਉਹ ਅਸੀਂ ਲਾ ਰੱਖੀ ਆ, ਮਤਲਬ ਸਵੇਰੇ ਭਾਂਡੇ ਕੱਪੜੇ ਸਾਰਾ ਧੋ ਜਾਂਦੀ ਆ। ਤੇ ਬਸ ਥੋੜ੍ਹੇ ਦਿਨ ਹੀ ਆ, ਨਰਮੇ ਦਾ ਸੀਜ਼ਨ ਚੱਲਦਾ ਨਾ ਫਿਰ ਰਾਜਸਥਾਨ ਦੇ ਵਿੱਚ, ਤੇ ਤਾਂ ਕਰਕੇ ਥੋੜ੍ਹੇ ਦਿਨ ਹੀ ਆ। ਤੇ ਫਿਰ ਜਦੋਂ ਨਰਮੇ ਦਾ ਸੀਜ਼ਨ ਖਤਮ ਹੋ ਜਾਊਗਾ ਤੇ ਫਿਰ ਸਾਡੇ ਲੇਡੀਜ਼ ਇੱਕ ਲੱਗ ਜੂਗੀ ਪਰਮਾਨੈਂਟ, ਤੇ ਮਤਲਬ ਉਹ ਸਾਰਾ ਦਿਨ, ਹਾਂ, ਸਾਰਾ ਦਿਨ ਘਰੇ ਰਿਹਾ ਕਰੂਗੀ, ਨਾਲੇ ਸਰਵ ਨੂੰ ਤਾਂ ਚੱਲ ਸਾਂਭ ਹੀ ਲੈਂਦੇ ਹਾਂ ਅਸੀਂ, ਮਤਲਬ ਘਰ ਦਾ ਜਿਹੜਾ ਵੀ ਕੰਮ ਆ ਸਾਰਾ ਕਰੀ ਰੱਖਿਆ ਕਰੂਗੀ, ਤੇ ਫਿਰ ਮੰਮੀ ਨਾਲ ਥੋੜ੍ਹਾ ਘੱਟ ਕੰਮ ਹੋ ਜਾਊਗਾ ਹੈ ਨਾ, ਤੇ ਵਧੀਆ ਹੋ ਜਾਊਗਾ ਫਿਰ।
ਵਿਚਾਰੀ ਟਾਈਮ ਨਾਲ ਦਾ ਕਰਕੇ ਚੱਲ ਜਾਂਦੀ ਹੈ।
ਮੰਮੀ ਦੇ ਫਿਰ ਗੋਡੇ ਗਾਡੇ ਦੁਖਦੇ ਆ, ਮੰਮੀ ਦੇ ਵੀ ਖੱਲੀਆਂ ਪੈ ਜਾਂਦੀਆਂ
ਦੁੱਖ ਤਿੰਨ ਦਿਨਾਂ ਦਾ ਬੁਰਾ ਹੀ ਹਾਲ ਆ, ਤੁਰਿਆ ਹੀ ਨਹੀਂ ਜਾਂਦਾ।
ਦੋ ਤਿੰਨ ਦਿਨਾਂ ਦਾ ਥੋੜ੍ਹਾ। ਫਿਰ ਮੰਮੀ ਦੇ ਗੋਡੇ ਦੁਖਦੇ ਨਾ, ਪਹਿਲਾਂ ਗੋਡੇ ਪਵਾਉਂਦੇ ਆ ਤਾਂ ਵਧੀਆ ਰਹਿੰਦੇ।
ਹੋਰ ਉਹ ਤੋਂ ਜਦੋਂ ਮੇਰੇ ਜ਼ਿਆਦਾ ਦੁਖਦਾ ਸੀ ਨਾ, ਵਜਨ ਨਹੀਂ ਆਉਂਦਾ ਸੀ, ਉਦੋਂ ਪਵਾਉਂਦੇ ਵਧੀਆ ਸੀ।
ਹੂੰ
ਉਦੋਂ ਠੰਡ ਸੀ ਥੋੜੀ, ਠੰਡ ਨਿਕਲੀ ਤਾਂ ਪੈ ਜਾਂਦੇ ਤਾਂ ਵਧੀਆ ਸੀ।
ਹੂੰ
ਹੁਣ ਮੈਂ ਭੱਜਣਾ ਸੀ ਐ ਪੋਤਾ ਲੈ ਕੇ।
ਹਾਂ।
ਹਾਂ।
ਸੋ ਆਪਾਂ ਸਾਰੇ ਕਈ ਕਮੈਂਟ ਵੀ ਦੇਖੇ ਸੀ ਮੈਂ, ਸਾਰੇ ਪੁੱਛਦੇ ਸੀ ਪੇਨਲੈਸ Painless Delivery ਹੈ ਜਿਹੜੀ, ਉਸ 'ਚ ਕਿੰਨਾ ਖਰਚਾ ਆਇਆ ਤੁਹਾਡਾ, ਹੈ ਨਾ। ਸੋ ਸਾਡਾ ਉਹਦੇ ਵਿੱਚ ਖਰਚਾ ਟੋਟਲ ਆ ਗਿਆ ਸੀ ਸਾਰਾ ਟੋਟਲ ਪਹਿਲਾਂ ਮਤਲਬ ਹਰੇਕ ਚੀਜ਼ ਦਾ ਅੱਡ ਅੱਡ ਚਾਰਜ ਸੀਗਾ। ਆਪਰੇਸ਼ਨ ਦਾ ਅਠਾਰਾਂ ਹਜ਼ਾਰ ਰੁਪਈਆ, ਅਤੇ ਜਿੱਦਾਂ ਇੱਕ ਬੱਚੇ ਵਾਲਾ ਡਾਕਟਰ ਹੁੰਦਾ ਉਹਦਾ ਤਿੰਨ ਹਜ਼ਾਰ ਰੁਪਈਆ, ਅਤੇ ਹਾਂ ਸਾਰਿਆਂ ਦੇ ਅੱਡ ਅੱਡ, ਠੀਕ ਆ।
ਅੱਛਾ, ਸਾਰਿਆਂ ਦਾ ਅੱਡ ਅੱਡ ਸੀ।
ਅਤੇ ਕੋਈ ਜਿਹੜਾ ਸੁੰਨ ਕਰਨ ਵਾਲਾ ਹੁੰਦਾ ਉਹਦਾ ਅੱਡ ਤਿੰਨ ਹਜ਼ਾਰ ਰੁਪਈਆ, ਇੱਦਾਂ ਦਾ ਕਰਕੇ ਰੂਮ ਦਾ ਵੀ ਤਿੰਨ ਹਜ਼ਾਰ ਰੁਪਈਆ ਰੂਮ। ਅਸੀਂ ਰੂਮ ਰੁਕੇ ਸੀ ਛੇ ਸੱਤ ਦਿਨ, ਸੱਤ ਦਿਨ ਦਿਨੇ ਆ ਗਏ ਸੀ, ਸੱਤ ਦਿਨ, ਸੱਤ ਸੱਤਵੇਂ ਦਿਨ, ਬਟ ਛੇ ਦਿਨਾਂ ਦਾ ਉਹਨਾਂ ਨੇ ਲਾਇਆ ਸੀਗਾ।
ਹੂੰ।
ਅਤੇ ਸਾਰਾ ਮਿਲਾ ਕੇ ਸਾਡਾ ਖਰਚਾ ਲੱਗਿਆ ਸੀਗਾ ਸਮਥਿੰਗ ਸੱਤਰ ਹਜ਼ਾਰ ਰੁਪਈਆ ਸਾਡਾ ਲੱਗ ਗਿਆ ਟੋਟਲ। ਮਤਲਬ ਤੇਲ ਤੂਲ ਤਾਂ ਅੱਡ ਹੀ ਆ, ਤੇਲ ਤੂਲ ਮਿਲਾ ਕੇ ਤਾਂ ਅੱਸੀ ਨੱਬੇ ਹਜ਼ਾਰ ਦੇ ਪਹੁੰਚ ਗਿਆ ਹੋਣਾ, ਅੱਸੀ ਹਜ਼ਾਰ ਦੇ ਕਰੀਬ ਪਹੁੰਚ ਗਿਆ ਹੁਣ। ਗੱਡੀ ਦਾ ਤੇਲ ਵੀ ਮੱਚਦਾ, ਫਿਰ ਇੱਧਰ ਉੱਧਰ ਜਾਂਦੇ ਹਾਂ ਅਤੇ ਕੋਈ ਮੈਡ ਹਾਂ ਤੇਲ ਤਾਂ ਅਸੀਂ ਗਿਣਿਆ ਨਹੀਂ ਹੈ ਨਾ, ਮੈਡੀਸਿਨ ਵੀ ਆਉਂਦੀਆਂ ਉਹ ਵੀ ਹੈ ਨਾ, ਫਿਰ ਸਾਰਾ ਰਲਾ ਮਿਲਾ ਕੇ ਅਤੇ ਸਾਡਾ ਇੰਨਾ ਖਰਚਾ ਲੱਗ ਗਿਆ।
ਤੇ ਤਾਂ ਗਿਣਿਆ ਹੀ ਨਹੀਂ।
ਸੱਤਰ ਹਜ਼ਾਰ ਰੁਪਇਆ ਮੰਨ ਕੇ ਚੱਲੋ ਤੁਸੀਂ, ਇੰਨਾ ਸਾਡਾ ਖਰਚਾ ਲੱਗ ਗਿਆ ਸੀਗਾ। ਅਤੇ ਬਟ ਵੱਡੇ ਹੋਸਪਿਟਲ 'ਚ ਜਾਂਦੇ ਹਾਂ ਅਤੇ ਉਹ ਵੀ ਵਧੀਆ ਸੀ ਨਾ, ਵੱਡਾ ਨਹੀਂ ਸੀਗਾ, ਛੋਟਾ ਸੀ, ਪਰ ਬਹੁਤ ਵਧੀਆ ਸੀਗਾ। ਮਤਲਬ ਕਹਿੰਦੇ ਹੁੰਦੇ ਆਪਾਂ ਫੈਸਿਲਿਟੀ ਦੇਖਦੇ ਨੇ, ਫੈਸਿਲਿਟੀ ਕਿੰਨੀ ਕੁ ਆ ਹੋਸਪਿਟਲ ਵਿੱਚ, Facility A to Z facility sorry total.
ਇਹ ਵਧੀਆ ਸੀ।
ਇੱਕ ਸਟਾਫ ਉੱਥੋਂ ਦਾ ਇੰਨਾ, ਮਤਲਬ ਇੱਕ ਕਹਿੰਦੇ ਹੁੰਦੇ ਆ ਨਾਲ ਵਰਤਣ ਵਾਲਾ ਹੈ ਨਾ, ਅਤੇ ਇੱਕ ਇੱਕ ਗੱਲ ਕਹਿਣੀ ਆਪਣਾ ਨਾਲ ਦੀ ਨਾਲ ਸੁਣਨਾ ਹੈ ਨਾ, ਉਹ ਇੱਦਾਂ ਦਾ ਸਟਾਫ ਸੀ ਸਾਰਾ ਵਧੀਆ, ਸਾਰੇ ਡਾਕਟਰ ਵੀ ਵਧੀਆ ਅਤੇ ਸਾਰੇ ਜਿਹੜੇ ਉੱਥੋਂ ਦੇ ਵਰਕਰ ਸੀ ਉਹ ਵੀ ਬਹੁਤ ਵਧੀਆ ਹੈ ਨਾ। ਸੋ ਰੈਸਾ ਨਗਰ ਸੀਗਾ ਆਪਰੇਸ਼ਨ ਹੋਇਆ, ਰੈਸਾ ਨਗਰ ਸੀ ਵੈਸੇ ਪ੍ਰੋਸੀਜਰ ਤਾਂ ਸਾਰਾ।
ਐ ਲੱਗਦਾ ਸੀ ਘਰ ਦੇ ਮੈਂਬਰ ਹੀ ਹੁੰਦੇ।
ਹਾਂ, ਜਿਵੇਂ ਘਰ ਦੇ ਮੈਂਬਰ ਇੱਦਾਂ ਦਾ ਸੀ ਸਾਰਾ ਸਟਾਫ। ਇਹ ਗੰਗਾਨਗਰ 'ਚ ਵੱਡੀ ਵੱਡੀ ਸਿਟੀ ਆ ਥੋੜ੍ਹੀ ਜਿਹੀ, ਉੱਥੇ ਤਾਂ ਕੇਅਰ ਵੀ ਪਤਾ ਨਹੀਂ ਕਰਦੇ ਕਿ ਨਹੀਂ ਕਰਦੇ, ਬਟ ਗੱਲ ਵੀ ਨਹੀਂ ਸੁਣਦੇ ਉੱਥੇ ਛੇਤੀ ਹੈ ਨਾ, ਭਾਵੇਂ ਆਪਾਂ ਪੈਸੇ ਦਿੰਦੇ ਤਾਂ ਵੀ ਗੱਲ ਨਹੀਂ ਸੁਣਦੇ। ਬਟ ਇੱਥੋਂ ਦੇ ਬਹੁਤ ਵਧੀਆ ਸੀਗਾ। ਸੋ ਸਾਡਾ ਸੱਤਰ ਕੁ ਹਜ਼ਾਰ ਮਿਨੀਮਮ ਆ ਗਿਆ ਸੀ ਖਰਚਾ ਸਾਰਾ ਰਲਾ ਮਿਲਾ ਕੇ, ਅਤੇ ਵੱਧ ਘੱਟ ਵੀ ਹੋ ਸਕਦਾ, ਬਟ ਜ਼ਿਆਦਾ ਹੋ ਸਕਦਾ, ਘੱਟ ਨਹੀਂ। ਹੂੰ ਕਿਹਦਾ?
ਨਹੀਂ, ਤੇ ਇਹਦਾ ਵਿੱਚ ਹੀ ਸੀ। ਹਮ, ਜਿਹੜਾ ਬਾਬੂ ਨੂੰ ਰੱਖਿਆ।
ਹਾਂ, ਵਿੱਚ ਹੀ ਸਾਰਾ ਵਿੱਚ ਹੀ।
ਪੰਜ ਹਜ਼ਾਰ ਰੋਜ਼ ਦਾ।
ਹਾਂ, ਪੰਜ ਹਜ਼ਾਰ ਰੁਪਇਆ ਜਿਹੜਾ ਬਾਊ ਨੂੰ ਰੱਖਿਆ ਸੀ ਮਸ਼ੀਨ ਦੇ ਵਿੱਚ।
ਪੰਜ ਰੋਜ਼ ਦਾ ਹੀ ਹੁੰਦਾ ਸੀ।
ਹਾਂ, ਪੰਜ ਹਜ਼ਾਰ ਰੋਜ਼ ਦਾ ਉਹਦਾ ਇੱਕ ਇੱਕ ਦਿਨ ਹੀ ਰੱਖਿਆ, ਦਿਨ ਰਾਤ, ਅਤੇ ਅਗਲੇ ਦਿਨ ਦੇ ਦਿੱਤਾ ਸੀ ਉਹਨਾਂ ਨੇ ਹੈ ਨਾ, ਅਤੇ ਪੰਜ ਹਜ਼ਾਰ ਉਹਦਾ ਵੀ ਸੀਗਾ ਸੱਚ ਵਿੱਚ।
ਨਹੀਂ, ਆਪਾਂ ਇੱਕ ਦਿਨ ਹੀ ਰੱਖਿਆ। ਹਾਂ।
ਅਤੇ ਹੁਣ ਸਾਡਾ ਨਵਾਬ ਸਿੰਘ ਤਾਂ ਸੌਂ ਗਿਆ, ਹੁਣ ਅਸੀਂ ਵੀ ਸੌਂ ਜਾਈਏ। ਮੈਂ ਕਿਹਾ ਸੌਣ 'ਚ ਹੀ ਫਾਇਦਾ, ਅਤੇ ਫਿਰ ਰਾਤ ਨੂੰ ਉੱਠਣਾ ਵੀ ਪੈਂਦਾ ਵਾਰ ਵਾਰ।
ਸੌਣ 'ਚ ਹੀ ਫਾਇਦਾ।
ਅਤੇ ਹੁਣ ਆਪਾਂ ਕਰਦੇ vlog the and. ਸੋ ਤੁਹਾਨੂੰ ਇਹਦਾ vlog ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ vlog ਵਧੀਆ ਲੱਗਿਆ ਫਿਰ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ vlog 'ਚ, ਤਦ ਤੱਕ ਲਈ ਧੰਨਵਾਦ, ਬਾਏ bye.
Bye bye.